ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਹਰੀਆਂ ਮਿਰਚਾਂ ਦਾ ਆਚਾਰ। ਹਰੀਆਂ ਹਰੀਆਂ ਮਿਰਚਾਂ ਮੈਂ ਇਹ ਦੋ ਸੌ ਗ੍ਰਾਮ ਲੈ ਲਈਆਂ ਸੀ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਆਪਾਂ ਚੰਗੀ ਤਰ੍ਹਾਂ ਧੋ ਕੇ ਚੰਗੀ ਤਰ੍ਹਾਂ ਆਪਾਂ ਪੱਖੇ ਥੱਲੇ ਸੁਕਾ ਲਈਆਂ, ਸਾਫ਼ ਕੱਪੜੇ ਨਾਲ ਆਪਾਂ ਸਾਫ਼ ਕਰ ਲਈਆਂ। ਤੇ ਇਹ ਹਰੀਆਂ ਮਿਰਚਾਂ ਵਿੱਚ ਬਿਲਕੁਲ ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ, ਸਾਫ਼ ਸੁੱਕੀਆਂ ਹੋਣੀਆਂ ਚਾਹੀਦੀਆਂ, ਨਹੀਂ ਤੇ ਆਪਣਾ ਆਚਾਰ ਖਰਾਬ ਹੋ ਜਾਂਦਾ ਗਿੱਲੀ ਮਿਰਚ ਹੋਵੇ। ਤੇ ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਤੇ ਮਿਰਚਾਂ ਦੀਆਂ ਮੈਂ ਡੰਡੀਆਂ ਲਾਹ ਲਈਆਂ ਸੀ। ਤੇ ਹੁਣ ਆਪਾਂ ਮਿਰਚਾਂ ਨੂੰ ਕੱਟ ਲਵਾ ਲਵਾਂਗੇ। ਇਹ ਮਿਰਚਾਂ ਹੈਗੀਆਂ ਬਿਲਕੁਲ ਕੌੜੀਆਂ ਨਹੀਂ ਹੈਗੀਆਂ, ਇਹ ਖਾਣ ਖਾਣ ਵਾਲੀਆਂ ਮਿਰਚਾਂ ਬਹੁਤ ਰੋਟੀ ਨਾਲ ਸਵਾਦ ਲੱਗਣਗੀਆਂ ਅਚਾਰ ਦੇ ਅਚਾਰ ਨਾਲ। ਇਸ ਤਰ੍ਹਾਂ ਆਪਾਂ ਮਿਰਚਾਂ ਨੂੰ ਕੱਟ ਦੇਵਾਂਗੇ ਤੇ ਸਾਰੀਆਂ ਮਿਰਚਾਂ ਨੂੰ ਮੈਂ ਇਸੇ ਤਰ੍ਹਾਂ ਹੀ ਕੱਟ ਲਵਾਂਗੀ। ਤੁਸੀਂ ਚਾਹੋ ਤੇ ਤੁਸੀਂ ਇਹ ਤੋਂ ਛੋਟੀਆਂ ਵੀ ਮਿਰਚਾਂ ਕੱਟ ਸਕਦੇ ਜੋ। ਤੇ ਮੈਂ ਇਸ ਤਰ੍ਹਾਂ ਦੀਆਂ ਮਿਰਚਾਂ ਕੱਟ ਕੇ ਅਚਾਰ ਪਾ ਲਵਾਂਗੇ ਆਪਾਂ। ਹਾਂਜੀ, ਮਿਰਚਾਂ ਨੂੰ ਮੈਂ ਸਾਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਲੰਬਾਈ ਵਿੱਚ। ਤੇ ਹੁਣ ਆਪਾਂ ਗੈਸ ਤੇ ਤੇਲ ਨੂੰ ਗਰਮ ਕਰ ਲਵਾਂਗੇ। ਹਾਂਜੀ, ਤੇਲ ਆਪਾਂ ਰੱਖ ਲਿਆ ਸੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਠੰਡਾ ਕਰ ਲਵਾਂਗੇ, ਫਿਰ ਆਪਾਂ ਮਿਰਚ ਦੇ ਵਿੱਚ ਪਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਪਾਵਾਂਗੇ। ਹੁਣ ਤੇ ਹੁਣ ਹਾਂਜੀ, ਤੇਲ ਨੂੰ ਅਸਾਂ ਗਰਮ ਕਰ ਲਿਆ ਤੇ ਹੁਣ ਮੈਂ ਪੈਨ ਰੱਖ ਦਵਾਂਗੀ। ਤੇ ਇੱਧਰ ਮੈਂ ਲਿਆ ਸੀ ਸਾਬਤ ਧਨੀਆ, ਇੱਕ ਚਮਚਾ ਜੀਰੇ ਦਾ ਲਿਆ ਸੀ, ਕਾਲੀ ਰਾਈ ਪਾਈ ਇੱਕ ਚਮਚਾ, ਡੇਢ ਕੁ ਚਮਚਾ ਮੈਂ ਸੌਂਫ ਦਾ ਲਿਆ ਸੀ ਤੇ ਇੱਧਰ ਇੱਕ ਚਮਚਾ ਮੈਂ ਸਾਬਤ ਧਨੀਆ ਲਿਆ। ਤੇ ਹੁਣ ਆਪਾਂ ਫਰਾਈ ਪੈਨ 'ਚ ਪਾ ਕੇ ਇਹਨਾਂ ਨੂੰ ਭੁੰਨ ਲਵਾਂਗੇ। ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਮਸਾਲੇ ਨੂੰ ਭੁੰਨਾਂਗੇ ਤੇ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਾਂਗੇ, ਥੋੜ੍ਹਾ ਜਿਹਾ ਆਪਾਂ ਦੋ ਤਿੰਨ ਮਿੰਟ ਵਾਸਤੇ ਹੀ ਭੁੰਨ ਲਵਾਂਗੇ। ਮਸਾਲੇ ਸਾਡੇ ਭੁੰਨ ਹੋ ਗਏ, ਰਾਈ ਤੜਕਣ ਡੈ ਪਈ, ਮਸਾਲਿਆਂ ਦੀ ਸਮੈਲ ਆਉਣ ਡੈ ਪਈ। ਤੇ ਹੁਣ ਮੈਂ ਮਸਾਲਿਆਂ ਨੂੰ ਪਲੇਟ 'ਚ ਪਾ ਲਵਾਂਗੀ।
ਤੇ ਇਹਨਾਂ ਨੂੰ ਆਪਾਂ ਠੰਡੇ ਕਰਕੇ ਤੇ ਮਿਕਸੀ 'ਚ ਇਹਨਾਂ ਨੂੰ ਪੀਸ ਲਵਾਂਗੇ। ਤੇ ਹੁਣ ਮੈਂ ਇੱਕ ਚਮਚਾ ਮੇਥੇ ਲਿਆ ਸੀ, ਮੇਥੀ, ਤੇ ਇੱਕ ਚਮਚਾ ਕਲੌਂਜੀ, ਤੇ ਇਹਨਾਂ ਨੂੰ ਵੀ ਆਪਾਂ ਦੋ ਮਿੰਟ ਵਾਸਤੇ ਭੁੰਨ ਲਵਾਂਗੇ। ਤੇ ਮੇਥੇ ਸਾਡੇ ਭੁੰਨ ਹੋ ਗਏ, ਗੈਸ ਨੂੰ ਮੈਂ ਬੰਦ ਕਰ ਦੇਵਾਂਗੀ ਤੇ ਇਹਨਾਂ ਨੂੰ ਆਪਾਂ ਲਾਹ ਦੇਵਾਂਗੇ। ਹੁਣ ਆਪਾਂ ਮਿਰਚਾਂ ਇੱਕ ਖੁੱਲੇ ਭਾਂਡੇ 'ਚ ਪਾ ਲਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਤੇਲ। ਤੇਲ ਨੂੰ ਮੈਂ ਠੰਡਾ ਕਰ ਲਿਆ ਸੀ। ਵੱਡੇ ਚਮਚੇ ਮੈਂ ਦੋ ਤਿੰਨ ਚਮਚੇ ਪਾਤੇ ਤੇਲ ਦੇ। ਤੇ ਹੁਣ ਆਪਾਂ ਪਾਵਾਂਗੇ ਜਿਹੜੇ ਮਸਾਲੇ ਆਪਾਂ ਪੀਸੇ ਸੀ। ਤੇ ਉਸ ਤੋਂ ਬਾਅਦ ਪਾ ਦੇਵਾਂਗੇ ਮੇਥੀ, ਰਾਈ, ਨਮਕ, ਦੋ ਚਮਚੇ ਨਮਕ, ਤੇ ਇੱਕ ਚਮਚਾ ਮੈਂ ਅੱਧਾ ਚਮਚਾ ਕਾਲਾ ਨਮਕ ਪਾਵਾਂਗੀ। ਨਮਕ ਤੁਸੀਂ ਜ਼ਿਆਦਾ ਹੀ ਪਾਇਓ, ਅਚਾਰ ਦੇ ਵਿੱਚ ਨਮਕ ਥੋੜਾ ਜ਼ਿਆਦਾ ਪੈਂਦਾ। ਤੇ ਅੱਧਾ ਚਮਚਾ ਮੈਂ ਹਿੰਗ ਪਾ ਦੇਵਾਂਗੀ। ਹਿੰਗ ਬਹੁਤ ਵਧੀਆ ਅਚਾਰ ਦੇ ਵਿੱਚ ਪਾਉਣੀ ਜ਼ਰੂਰੀ, ਤੁਸੀਂ ਵੀ ਹਿੰਗ ਪਾਇਓ। ਅੱਧਾ ਚਮਚਾ ਹਲਦੀ, ਅੱਧਾ ਚਮਚਾ ਕਸ਼ਮੀਰੀ ਮਿਰਚ, ਤੇ ਇੱਥੇ ਮੈਂ ਸਿਰਕਾ ਪਾਵਾਂਗੀ ਅਚਾਰ ਦੇ ਵਿੱਚ। ਤੇ ਅਚਾਰ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਇਹ ਵਾਲਾ ਅਚਾਰ ਆਪਾਂ ਨੂੰ ਧੁੱਪ 'ਚ ਰੱਖਣ ਦੀ ਕੋਈ ਜ਼ਰੂਰਤ ਨਹੀਂ, ਅਚਾਰ ਸਾਡਾ ਇਸ ਤਰ੍ਹਾਂ ਹੀ ਬਣ ਜਾਏਗਾ। ਅਚਾਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ।
ਤੁਸੀਂ ਦੇਖ ਸਕਦੇ ਅਚਾਰ ਇਸ ਤਰ੍ਹਾਂ ਹੀ ਕਿੰਨਾ ਵਧੀਆ ਲੱਗਣ ਦਿਆ, ਖਾਣ 'ਚ ਕਿੰਨਾ ਟੇਸਟ ਹੋਏਗਾ। ਤੇ ਅਚਾਰ ਦੇ ਵਿੱਚ ਆਪਾਂ ਤੇਲ ਜ਼ਿਆਦਾ ਪਾਵਾਂਗੇ, ਸਾਡਾ ਅਚਾਰ ਖਰਾਬ ਨਹੀਂ ਹੋਏਗਾ। ਤੇ ਤੇਲ ਅਚਾਰ 'ਚ ਥੋੜ੍ਹਾ ਜ਼ਿਆਦਾ ਹੀ ਪਾਇਓ। ਇਹ 'ਚ ਤੇਲ ਮੈਂ ਥੋੜ੍ਹਾ ਹੋਰ ਪਾ ਦੇਵਾਂਗੀ। ਤੇ ਅਚਾਰ ਨੂੰ ਆਪਾਂ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ।